ਪਿਆਰੇ ਸਾਥੀਓ, ਤੁਸੀਂ ਸੁਣ ਰਹੇ ਹੋ ਪੰਜਾਬੀ ਅਲਫਾਜ਼ ਵਿਚਾਰ ਚੈਨਲ ਦੇ ਮਾਧਿਅਮ ਨਾਲ ਕਹਾਣੀ ਤੁਹਾਡੇ ਰੂਬਰੂ ਕਰ ਰਹੇ ਹਾਂ। ਕ੍ਰੋਧ ਦੀ ਦਵਾਈ, ਇੱਕ ਪ੍ਰੇਰਨਾਦਾਈ ਕਹਾਣੀ। ਕਹਾਣੀ ਜ਼ਰੂਰ ਸੁਣਿਓ, ਸ਼ੇਅਰ ਜ਼ਰੂਰ ਕਰਿਓ। ਇੱਕ ਪਿੰਡ ਦੇ ਵਿੱਚ ਇੱਕ ਔਰਤ ਰਹਿੰਦੀ ਸੀ, ਉਸ ਦਾ ਨਾਮ ਸ਼ੋਭਾ ਸੀ। ਸ਼ੋਭਾ ਸੁਭਾਅ ਦੀ ਬਹੁਤ ਗੁੱਸੇ ਵਾਲੀ ਸੀ। ਗੁੱਸਾ ਤਾਂ ਜਿਵੇਂ ਉਸਦੀ ਨੱਕ ਦੀ ਨੋਕ ਤੇ ਵਸਦਾ ਸੀ। ਨਿੱਕੀ ਨਿੱਕੀ ਗੱਲ ਤੇ ਉਹ ਬੁੜਕ ਉੱਠਦੀ ਅਤੇ ਸਾਹਮਣੇ ਵਾਲੇ ਨੂੰ ਕੌੜੀਆਂ ਗੱਲਾਂ ਸੁਣਾਉਣ ਵਿੱਚ ਕਦੇ ਵੀ ਹਿਚਕਚਾਹਟ ਨਹੀਂ ਸੀ ਕਰਦੀ। ਘਰ ਦਾ ਕੋਈ ਵੀ ਮੈਂਬਰ ਹੋਵੇ ਜਾਂ ਪਿੰਡ ਦਾ ਕੋਈ ਗੁਆਂਢੀ, ਉਹ ਕਿਸੇ ਨੂੰ ਵੀ ਨਹੀਂ ਸੀ ਬਖਸ਼ਦੀ। ਉਸ ਦੇ ਤਿੱਖੇ ਬੋਲ ਅਤੇ ਚਿੜਚਿੜੇ ਸੁਭਾਅ ਤੋਂ ਆਸ-ਪਾਸ ਦੇ ਲੋਕ ਤੰਗ ਆ ਚੁੱਕੇ ਸਨ। ਲੋਕ ਉਸ ਨਾਲ ਸਿੱਧੇ ਮੂੰਹ ਗੱਲ ਕਰਨ ਤੋਂ ਵੀ ਕਤਰਾਉਂਦੇ ਸਨ। ਘਰ ਦਾ ਮਾਹੌਲ ਵੀ ਉਸ ਦੇ ਗੁੱਸੇ ਤੋਂ ਬਚਿਆ ਨਹੀਂ ਸੀ। ਪਤੀ ਅਤੇ ਬੱਚੇ ਉਸ ਦੀ ਆਵਾਜ਼ ਤੋਂ ਕੰਬਣ ਲੱਗ ਪੈਂਦੇ ਸਨ। ਹਰ ਰੋਜ਼ ਘਰ ਵਿੱਚ ਕਲੇਸ਼ ਦਾ ਮਾਹੌਲ ਬਣਿਆ ਰਹਿੰਦਾ। ਸ਼ੋਭਾ ਨੂੰ ਆਪਣੇ ਆਪ ਇਸ ਗੱਲ ਦੀ ਚਿੰਤਾ ਹੋਣ ਲੱਗ ਪਈ ਸੀ ਕਿ ਉਸ ਦੇ ਗੁੱਸੇ ਕਰਕੇ ਲੋਕ ਉਸ ਤੋਂ ਦੂਰ ਹੋ ਰਹੇ ਹਨ ਅਤੇ ਘਰ ਵਿੱਚ ਪਿਆਰ ਅਤੇ ਸ਼ਾਂਤੀ ਦੀ ਥਾਂ ਤਣਾਅ ਨੇ ਲੈ ਲਈ ਹੈ। ਉਹ ਮਹਿਸੂਸ ਕਰਦੀ ਸੀ ਕਿ ਜਦੋਂ ਗੁੱਸਾ ਠੰਡਾ ਹੁੰਦਾ ਤਾਂ ਉਹ ਪਛਤਾਵਾ ਵੀ ਹੁੰਦਾ ਉਸ ਨੂੰ। ਉਹ ਸੋਚਦੀ, ਮੈਂ ਇਹ ਸਾਰੀਆਂ ਗੱਲਾਂ ਕਿਉਂ ਕਰ ਰਹੀ ਦਿੱਤੀਆਂ? ਮੈਂ ਆਪਣੇ ਆਪ ਨੂੰ ਰੋਕਿਆ ਕਿਉਂ ਨਹੀਂ? ਪਰ ਜਦੋਂ ਅਗਲੀ ਵਾਰੀ ਗੱਲ ਬਣਦੀ ਤਾਂ ਉਹ ਫਿਰ ਆਪਣੇ ਆਪ ਤੇ ਕਾਬੂ ਨਹੀਂ ਰੱਖ ਸਕਦੀ ਸੀ। ਇੱਕ ਦਿਨ ਪਿੰਡ ਵਿੱਚ ਇੱਕ ਮਸ਼ਹੂਰ ਮਹਾਤਮਾ ਜੀ ਆਏ। ਲੋਕ ਉਹਨਾਂ ਦੇ ਸਤਸੰਗ ਅਤੇ ਉਪਦੇਸ਼ ਸੁਣਨ ਦੂਰੋਂ ਦੂਰੋਂ ਆਏ ਸਨ। ਉਹ ਸਬਰ, ਸ਼ਾਂਤੀ ਅਤੇ ਚੰਗੇ ਆਚਰਣ ਬਾਰੇ ਬੋਲਦੇ ਸਨ। ਜਦੋਂ ਸ਼ੋਭਾ ਨੂੰ ਉਹਨਾਂ ਦੇ ਚਮਤਕਾਰੀ ਉਪਾਅ ਦੀ ਸੂਹ ਮਿਲੀ ਤਾਂ ਉਸਨੇ ਸੋਚਿਆ ਕਿ ਉਹ ਉਹਨਾਂ ਕੋਲ ਜਾ ਕੇ ਆਪਣੇ ਗੁੱਸੇ ਨੂੰ ਕਾਬੂ ਕਰਨ ਬਾਰੇ ਪੁੱਛੇਗੀ। ਅਗਲੀ ਸਵੇਰ ਉਹ ਮਹਾਤਮਾ ਜੀ ਕੋਲ ਗਈ ਤੇ ਉਸਨੇ ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕੀਤਾ ਅਤੇ ਵਿਨਮਰਤਾ ਦੇ ਨਾਲ ਕਹਿਣ ਲੱਗੀ, ਗੁਰੂਵਰ, ਮੈਂ ਆਪਣੇ ਗੁੱਸੇ ਤੋਂ ਬਹੁਤ ਪੀੜਤ ਹਾਂ। ਜਦੋਂ ਵੀ ਮੈਨੂੰ ਗੁੱਸਾ ਆਉਂਦਾ ਹੈ, ਮੈਂ ਆਪਣਾ ਆਪਾ ਗਵਾ ਬੈਠਦੀ ਹਾਂ। ਲੋਕਾਂ ਨੂੰ ਬੁਰਾ ਭਲਾ ਕਹਿ ਦਿੰਦੀ ਹਾਂ ਤੇ ਬਾਅਦ ਵਿੱਚ ਪਛਤਾਵਾ ਵੀ ਕਰਦੀ ਹਾਂ। ਮੇਰੇ ਰਿਸ਼ਤੇ ਖਤਮ ਹੋ ਰਹੇ ਨੇ। ਕਿਰਪਾ ਕਰਕੇ ਮੈਨੂੰ ਕੋਈ ਐਸਾ ਉਪਾਅ ਦੱਸੋ ਕਿ ਮੈਂ ਆਪਣੇ ਗੁੱਸੇ ਉੱਤੇ ਕਾਬੂ ਪਾ ਸਕਾਂ। ਮਹਾਤਮਾ ਜੀ ਨੇ ਧਿਆਨ ਨਾਲ ਸਾਰੀ ਗੱਲ ਸੁਣੀ ਤੇ ਹੌਲੀ-ਹੌਲੀ ਮੁਸਕਰਾ ਕੇ ਇੱਕ ਛੋਟੀ ਜਿਹੀ ਸ਼ੀਸ਼ੀ ਉਸ ਨੂੰ ਦਿੱਤੀ। ਉਹਨਾਂ ਨੇ ਕਿਹਾ, ਪੁੱਤਰੀ, ਇਸ ਸ਼ੀਸ਼ੀ ਵਿੱਚ ਕ੍ਰੋਧ ਸ਼ਾਂਤ ਕਰਨ ਦੀ ਕਰਾਮਾਤੀ ਦਵਾਈ ਹੈ। ਜਦੋਂ ਵੀ ਤੈਨੂੰ ਗੁੱਸਾ ਆਵੇ, ਇਸ ਸ਼ੀਸ਼ੀ ਨੂੰ ਮੂੰਹ ਨਾਲ ਲਾ ਕੇ ਕੁਝ ਘੁੱਟ ਪੀ ਲੈਣਾ, ਪਰ ਧਿਆਨ ਰਹੇ, ਜਦ ਤੱਕ ਇਹ ਦਵਾਈ ਮੂੰਹ ਵਿੱਚ ਹੋਵੇ ਤੂੰ ਕੁਝ ਨਹੀਂ ਬੋਲਣਾ। ਸ਼ੋਭਾ ਨੇ ਸ਼ੀਸ਼ੀ ਸ਼ਰਧਾ ਦੇ ਨਾਲ ਲਈ ਅਤੇ ਘਰ ਪਰਤ ਗਈ। ਅਗਲੀ ਵਾਰੀ ਜਦੋਂ ਉਸ ਨੂੰ ਗੁੱਸਾ ਆਇਆ, ਉਸਨੇ ਉਹੀ ਕੀਤਾ। ਸ਼ੀਸ਼ੀ ਤੋਂ ਕੁਝ ਘੁੱਟ ਪੀਤੇ ਅਤੇ ਚੁੱਪ ਕਰ ਗਈ। ਨਤੀਜਾ ਹੈਰਾਨੀਜਨਕ ਸੀ, ਨਾ ਗੱਲ ਵਧੀ ਤੇ ਨਾ ਹੀ ਝਗੜਾ ਹੋਇਆ। ਸਭ ਕੁਝ ਸ਼ਾਂਤ ਰਹਿ ਗਿਆ। ਹੁਣ ਹਰ ਵਾਰੀ ਜਦ ਗੁੱਸਾ ਆਉਂਦਾ, ਉਹ ਦਵਾਈ ਪੀ ਕੇ ਚੁੱਪ ਹੋ ਜਾਂਦੀ ਤੇ ਥੋੜ੍ਹੇ ਸਮੇਂ ਵਿੱਚ ਉਸਨੇ ਵੇਖਿਆ ਕਿ ਗੁੱਸਾ ਆਪਣੇ ਆਪ ਘਟ ਗਿਆ।
ਘਰ ਵਾਲੇ ਵੀ ਹੁਣ ਉਸ ਨੂੰ ਇੱਜ਼ਤ ਨਾਲ ਦੇਖਣ ਲੱਗੇ। ਸੱਤ ਦਿਨਾਂ ਵਿੱਚ ਹੀ ਸ਼ੀਸ਼ੀ ਦੀ ਦਵਾਈ ਹੋ ਗਈ ਖਤਮ। ਸ਼ੋਭਾ ਮੁੜ ਕੇ ਮਹਾਤਮਾ ਜੀ ਕੋਲ ਗਈ ਅਤੇ ਕਹਿਣ ਲੱਗੀ, "ਗੁਰੂਵਰ, ਤੁਸੀਂ ਜੋ ਦਵਾਈ ਦਿੱਤੀ ਸੀ ਉਹ ਤਾਂ ਬਹੁਤ ਚਮਤਕਾਰੀ ਸੀ। ਪੀਂਦੇ ਹੀ ਮੇਰਾ ਗੁੱਸਾ ਠੰਡਾ ਹੋ ਜਾਂਦਾ ਸੀ। ਹੁਣ ਉਹ ਦਵਾਈ ਖਤਮ ਹੋ ਗਈ ਹੈ। ਕਿਰਪਾ ਕਰਕੇ ਇੱਕ ਹੋਰ ਸ਼ੀਸ਼ੀ ਦਿਓ।" ਮਹਾਤਮਾ ਜੀ ਹੱਸੇ ਅਤੇ ਕਿਹਾ, "ਪੁੱਤਰੀ, ਉਹ ਸ਼ੀਸ਼ੀ ਵਿੱਚ ਤਾਂ ਕੇਵਲ ਸਧਾਰਨ ਪਾਣੀ ਸੀ। ਜਦ ਤੂੰ ਗੁੱਸੇ ਵਿੱਚ ਸੀ, ਤੂੰ ਪਾਣੀ ਪੀਣ ਵਿੱਚ ਵਿਅਸਤ ਰਹਿੰਦੀ ਸੀ। ਇਸ ਕਾਰਨ ਕੁਝ ਨਹੀਂ ਸੀ ਬੋਲਦੀ। ਤੇਰੀ ਚੁੱਪ ਹੀ ਅਸਲੀ ਦਵਾਈ ਹੈ। ਜਦੋਂ ਇਨਸਾਨ ਗੁੱਸੇ ਵਿੱਚ ਹੁੰਦਾ ਹੈ, ਸਭ ਤੋਂ ਵੱਧ ਨੁਕਸਾਨ ਉਸ ਦੀ ਜ਼ੁਬਾਨ ਕਰਦੀ ਹੈ। ਜੇਕਰ ਉਹ ਚੁੱਪ ਰਹਿ ਜਾਵੇ ਤਾਂ ਗੁੱਸਾ ਆਪਣੇ ਆਪ ਠੰਡਾ ਹੋ ਜਾਂਦਾ ਹੈ।" ਸ਼ੋਭਾ ਦੀਆਂ ਅੱਖਾਂ 'ਚ ਹੰਝੂ ਆ ਗਏ ਤੇ ਉਸਨੇ ਕਿਹਾ, "ਗੁਰੂਵਰ, ਮੈਨੂੰ ਸਮਝ ਆ ਗਈ ਹੈ। ਅਸਲੀ ਦਵਾਈ ਮੇਰੇ ਆਪਣੇ ਵਿਵਹਾਰ ਵਿੱਚ ਲੁਕਿਆ ਹੋਇਆ ਹੈ। ਹੁਣ ਜਦ ਵੀ ਮੈਨੂੰ ਗੁੱਸਾ ਆਵੇਗਾ, ਮੈਂ ਚੁੱਪ ਰਹਾਂਗੀ ਤੇ ਆਪਣੇ ਆਪ ਨੂੰ ਸੰਭਾਲਾਂਗੀ।" ਇਸ ਕਹਾਣੀ ਦੇ ਵਿੱਚੋਂ ਸਿੱਖਿਆ ਤੁਹਾਨੂੰ ਇਹ ਮਿਲਦੀ ਹੈ ਕਿ ਜਦੋਂ ਗੁੱਸਾ ਆਵੇ ਤਾਂ ਜੋ ਅਸੀਂ ਕੁਝ ਸਮੇਂ ਲਈ ਚੁੱਪ ਕਰ ਜਾਈਏ, ਤਾਂ ਵੱਡੇ ਤੋਂ ਵੱਡਾ ਝਗੜਾ ਰੁਕ ਸਕਦਾ ਹੈ। ਕ੍ਰੋਧ ਦੀ ਸਭ ਤੋਂ ਆਸਾਨ ਅਤੇ ਪ੍ਰਭਾਵਸ਼ਾਲੀ ਦਵਾਈ ਮੌਨ ਹੀ ਹੈ। ਕਹਾਣੀ ਤੁਹਾਨੂੰ ਕਿੱਦਾਂ ਲੱਗੀ? ਤੁਸੀਂ ਪੰਜਾਬੀ ਅਲਫਾਜ਼ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਦੇਣਾ ਤੇ ਆਪਣਾ ਨੈਤਿਕ ਫਰਜ਼ ਸਮਝਦੇ ਹੋਏ ਕਹਾਣੀ ਨੂੰ ਜ਼ਰੂਰ ਸ਼ੇਅਰ ਕਰਨਾ, ਕਿਉਂਕਿ ਅੱਜ ਦੇ ਦੌਰਾ ਸਮੇਂ ਦੇ ਵਿੱਚ ਜਿਹੜਾ ਸਮਾਂ ਚੱਲ ਰਿਹਾ, ਹਰ ਇਨਸਾਨ ਇੱਕ ਦੂਜੇ ਨਾਲ ਝਗੜ ਰਿਹਾ, ਗੁੱਸਾ ਹਰ ਇੱਕ ਇਨਸਾਨ ਦੇ ਉੱਤੇ ਹਾਵੀ ਹੈ। ਉਹਦੇ ਵਾਸਤੇ ਇੱਕ ਬਹੁਤ ਹੀ ਵਧੀਆ ਇਹ ਉਪਰਾਲਾ ਹੈ। ਜ਼ਰੂਰ ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ। ਤੁਹਾਡਾ ਆਪਣਾ ਹਰਦੀਪ ਸਿੰਘ ਦੀਪਾਲ ਹੋਰ ਨਵੀਆਂ ਕਹਾਣੀਆਂ ਲੈ ਕੇ ਤੁਹਾਡੇ ਰੂਬਰੂ ਹੁੰਦਾ ਰਹਾਂਗਾ ਜੀ। ਧੰਨਵਾਦ ਜੀ।